ਐਨਕਾਊਂਟਰ ਹੋਇਆ ਹੈ, ਕੀ ਹੋਇਆ ਸਰ?
ਦੇਖੋ, ਇਹਦੇ ਚ ਧਰਮਿੰਦਰ ਜਿਹੜਾ ਇੱਕ ਬੜੀ ਨਾਰਕੋ ਵੱਡਾ ਬਿਗ ਫਿਸ਼ ਸੀ ਨਾਰਕੋ ਸਮਗਲਿੰਗ ਦੀ, ਕੱਲ ਫੜਿਆ ਗਿਆ ਸੀ। 8 ਕਿਲੋ ਹੀਰੋਇਨ ਬਰਾਮਦ ਹੋਈ ਸੀ। ਰਿਮਾਂਡ ਉਹਦਾ ਲਿਆ ਗਿਆ ਸੀ। ਉਸ ਤੋਂ ਬਾਅਦ ਜਦੋਂ ਰਿਮਾਂਡ ਦੇ ਵਿੱਚ ਪੁੱਛਗਿੱਛ ਕਰ ਰਹੇ ਸੀ ਤਾਂ ਉਹਨੇ ਮੰਨਿਆ ਕਿ ਮੈਂ ਕੋਈ ਹੋਰ ਕਨਸਾਈਨਮੈਂਟ ਛੁਪਾਈ ਹੋਈ ਹੈ ਇੱਥੇ। ਸੋ ਉਹਦੇ ਵਿੱਚ ਪੁਲਿਸ ਪਾਰਟੀ ਉਹਦੇ ਨਾਲ ਆਈ ਐਜ਼ ਪਰ ਪ੍ਰੋਸੀਜਰ, ਔਰ ਜਦੋਂ ਖੁਦਾਈ ਹੋ ਰਹੀ ਸੀਗੀ ਤਾਂ ਉਹਨੇ ਮੌਕੇ ਦਾ ਫਾਇਦਾ ਉਠਾ ਕੇ, ਵਿਜੇ ਕੁਮਾਰ ਸਾਡਾ ਹੈੱਡ ਕਾਂਸਟੇਬਲ ਹੈ, ਉਹਦੀ ਜਿਹੜੀ ਹੈ ਕਾਰਬਾਈਨ, ਸਰਵਿਸ ਕਾਰਬਾਈਨ ਖੋਹ ਲਈ ਔਰ ਉਹਦੇ ਚ ਉਹਨੂੰ ਵਾਰਨ ਕੀਤਾ ਗਿਆ ਇੰਸਪੈਕਟਰ ਰਣਜੀਤ ਸਿੰਘ ਵੱਲੋਂ ਕਿ ਇਹਨੂੰ ਛੱਡ ਦੇ, ਡ੍ਰੌਪ ਕਰ ਦੇ ਔਰ ਸਰੈਂਡਰ ਕਰੇ। ਉਹਨੇ ਨਹੀਂ ਮੰਨਿਆ ਤਾਂ ਕੌਕ ਕਰਨ ਦੀ ਕੋਸ਼ਿਸ਼ ਕੀਤੀ। ਸੋ ਇੱਕ ਫਾਇਰ ਪਹਿਲਾਂ ਇੰਸਪੈਕਟਰ ਰਣਜੀਤ ਸਿੰਘ ਨੇ ਹਵਾ 'ਚ ਕੀਤਾ, ਦੂਸਰਾ ਫਾਇਰ ਫਿਰ ਉਹਨੇ ਉਹਦੇ ਵੱਲ ਕੀਤਾ, ਜਿਸ ਨਾਲ ਉਹ ਇੰਜਰਡ ਹੋ ਗਿਆ ਔਰ ਉਹਨੂੰ ਉਸ ਤੋਂ ਬਾਅਦ ਹਸਪੀਟਲ ਐਡਮਿਟ ਕਰਾ ਦਿੱਤਾ।
ਸਰ, ਕਿੰਨੇ ਪਰਚੇ ਦਰਜ ਹੈ ਇਹਦੇ ਤੇ? ਕਿੰਨੇ ਕਿਲੋ ਹੈਰੋਇਨ ਦੇ ਨਾਲ ਫੜਿਆ?
8 ਕਿਲੋ ਹੀਰੋਇਨ ਨਾਲ ਫੜਿਆ ਗਿਆ ਸੀ ਔਰ ਬੜਾ ਵੱਡਾ ਇਹ ਨਾਰਕੋ ਸਮਗਲਿੰਗ ਦਾ ਇੱਕ ਮੈਂ ਸਮਝਦਾ ਕਿੰਗ ਪਿਨ ਹੈ ਬੰਦਾ। ਸੋ ਬਾਕੀ ਉਹਦੇ ਸਾਥੀਆਂ ਨੂੰ ਵੀ ਜਲਦੀ ਫੜਿਆ
ਸਰ, ਅੱਜ ਕੁਝ ਬਰਾਮਦ ਹੋਇਆ?
ਬਰਾਮਦ ਹੋਇਆ?
ਨੈਟਵਰਕ ਚੱਲ ਰਹੀ ਹੈ ਜੀ ਗੱਲ, ਅਜੇ ਤਾਂ ਪੁੱਛਗਿੱਛ ਸੀਗੀ ਆਹੀ।
EMPLOYEE ਤਾਂ ਨਹੀਂ ਕੋਈ, ਮੁਲਾਜ਼ਮ ਤਾਂ ਨਹੀਂ ਕੋਈ ਜ਼ਖਮੀ?
ਨਹੀਂ, ਬਚਾਅ ਹੋ ਗਿਆ ਜੀ ਪ੍ਰਮਾਤਮਾ ਨਹੀਂ, ਅਜੇ ਨਹੀਂ।
ਸਰ, ਅੱਜ ਕੁਝ ਬਰਾਮਦ ਹੋਇਆ?
ਉਹ ਫਿਰ ਸਾਰਾ ਪ੍ਰੋਸੀਜਰ ਵਿੱਚੋਂ ਛੱਡ ਕੇ ਪਹਿਲਾਂ ਉਹਨੂੰ ਫਸਟ ਏਡ ਦਵਾ ਰਹੇ ਹਾਂ।